ਕਿ ਪਿਛਲੇ 5 ਸਾਲ ਦਾ ਅਗਰ ਤੁਸੀਂ ਇਤਿਹਾਸ ਪੁੱਛ ਲਓ, ਹਰ ਇੱਕ ਦੇ ਬੱਚੇ ਬੱਚੇ ਨੂੰ ਪਤਾ ਹੈ ਔਰ ਤੁਸੀਂ ਵੀ ਸ਼ਾਇਦ ਇਸ ਤੋਂ ਜਾਣੂ ਹੋਵੋਗੇ ਕਿ ਕਿਸ ਤਰ੍ਹਾਂ ਦੇ ਪਿਛਲੇ 5 ਸਾਲ ਸਾਡੇ ਗੁਰਦਾਸਪੁਰ ਕੰਸਟੀਚੁਐਂਸੀ ਰਹੇ ਹੈ। ਕੋਈ ਵੀ ਵਿਕਾਸ ਜ਼ੀਰੋ, 100 ਤੋਂ ਜ਼ੀਰੋ।
ਕੀ ਲੱਗਦਾ, ਤੁਸੀਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਤੁਸੀਂ ਚੁਣਾਵੀ ਮੈਦਾਨ 'ਚ ਉਤਰੇ ਹੋ, ਤੁਹਾਨੂੰ ਲੱਗਦਾ ਹੈ ਕਿ ਤੁਸੀਂ ਪਾਰਟੀਆਂ ਦਾ ਸਾਹਮਣਾ ਕਰ ਸਕਦੇ ਹੋ, ਟੱਕਰ ਦੇ ਸਕਦੇ ਹੋ ਉਹਨਾਂ ਨੂੰ, ਤੁਹਾਨੂੰ ਜਨਤਾ ਦਾ ਪਿਆਰ ਮਿਲੇਗਾ?
ਫ੍ਰੀ ਬੀਜ਼ ਹੈ ਨਾ, ਉਹ ਕਿਸੇ ਵੀ ਸਮਾਜ ਲਈ, ਕਿਸੇ ਵੀ ਦੇਸ਼ ਲਈ ਠੀਕ ਨਹੀਂ। ਫ੍ਰੀ ਬੀਜ਼ ਦੇ ਆੜ ਦੇ ਵਿੱਚ ਇਲੈਕਸ਼ਨ ਤਾਂ ਜਿੱਤੇ ਜਾ ਸਕਦੇ, ਲੇਕਿਨ ਦੇਸ਼ ਨੂੰ ਬਰਬਾਦ ਕਰਨ ਦਾ ਇੱਕ ਸਭ ਤੋਂ ਵੱਡਾ ਅਗਰ ਕੋਈ ਕਾਰਨ ਹੈ ਤਾਂ ਫ੍ਰੀ ਬੀਜ਼।
ਨਮਸਕਾਰ, ਤੁਸੀਂ ਦੇਖ ਰਹੇ ਹੋ KRT News Network, ਦੇਸ਼ ਕੀ ਆਵਾਜ਼। ਮੈਂ ਤੁਹਾਡੇ ਨਾਲ ਮਹਿਕ ਰੰਧਾਵਾ। ਆਪਕਾ ਨੇਤਾ ਕੈਸਾ ਹੋ ਕਾਰਜਕ੍ਰਮ ਦੇ ਵਿੱਚ ਤੁਹਾਡੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਮੈਂ ਸਵਾਗਤ ਕਰਦੀ ਹਾਂ ਔਰ ਦੱਸ ਦਈਏ ਕਿ ਸਟੂਡੀਓ ਦੇ ਵਿੱਚ ਇਸ ਵੇਲੇ ਸਾਡੇ ਨਾਲ ਖਾਸ ਗੈਸਟ ਮੌਜੂਦ ਨੇ, ਜਿਹੜੇ ਕਿ ਲੋਕ ਸਭਾ ਸੀਟ ਤੋਂ ਹੁਣ ਲੋਕ ਸਭਾ ਚੁਣਾਵ, ਗੁਰਦਾਸਪੁਰ ਸੀਟ ਤੋਂ ਲੋਕ ਸਭਾ ਚੁਣਾਵ ਲੜਨਗੇ ਆਜ਼ਾਦ ਉਮੀਦਵਾਰ ਦੇ ਤੌਰ ਤੇ, ਸੰਜੀਵ ਮਨਹਾਸ। ਬਹੁਤ ਬਹੁਤ ਸਵਾਗਤ ਕਰਦੇ ਹਾਂ ਸੰਜੀਵ ਮਨਹਾਸ ਜੀ ਤੁਹਾਡਾ।
KRT ਦੇ ਸਾਰੇ ਦਰਸ਼ਕਾਂ ਨੂੰ ਨਮਸਕਾਰ ਸਭ ਤੋਂ।
ਸੋ ਤੁਸੀਂ ਸੰਜੀਵ ਜੀ ਕਿਉਂ ਸਭ ਤੋਂ ਪਹਿਲਾਂ ਚੋਣ ਲੜਨਾ ਚਾਹੁੰਦੇ ਹੋ? ਤੁਸੀਂ ਐਲਾਨ ਕੀਤਾ ਹੈ ਕਿ ਮੈਂ ਆਜ਼ਾਦ ਉਮੀਦਵਾਰ ਇੱਥੋਂ ਦੀ ਚੁਣਾਵ ਲੜਾਂਗਾ ਗੁਰਦਾਸਪੁਰ ਤੋਂ।
ਦੇਖੀਏ, ਸਭ ਤੋਂ ਪਹਿਲੀ ਗੱਲ ਤਾਂ ਮੈਨੂੰ ਪਿਛਲੇ 5 ਸਾਲ ਤੋਂ ਜੋ ਮਹਿਸੂਸ ਹੋਇਆ ਗੁਰਦਾਸਪੁਰ ਦੇ ਵਿੱਚ ਕਿ ਗੁਰਦਾਸਪੁਰ ਹਲਕੇ ਦੀ ਜੋ ਡਿਵੈਲਪਮੈਂਟ, ਜੋ ਪਿਛਲੇ 5 ਸਾਲਾਂ 'ਚ ਗੁਰਦਾਸਪੁਰ ਨੂੰ ਬਿਲਕੁਲ ਅਬੰਡਨ ਛੱਡਤਾ ਗਿਆ। ਦਿੱਲੀ 'ਚ ਸਰਕਾਰ ਸੀ, ਉਹਨਾਂ ਦੇ ਹੀ ਐਮਪੀ ਮਹੋਦय ਸਾਡੇ ਗੁਰਦਾਸਪੁਰ 'ਚ ਰਹੇ, ਜਦਕਿ ਦਿੱਲੀ ਦੀ ਸਰਕਾਰ ਹਮੇਸ਼ਾ ਕਹਿੰਦੀ ਰਹੀ ਹੈ ਕਿ ਡਬਲ ਇੰਜਨ ਸਰਕਾਰ ਕਾਮਯਾਬ ਹੈਗੀ ਹੈ। ਸਾਡੇ ਗੁਰਦਾਸਪੁਰ 'ਚ ਡਬਲ ਇੰਜਨ ਦੀ ਸਰਕਾਰ ਸੀ। ਦਿੱਲੀ 'ਚ ਵੀ ਮੋਦੀ ਜੀ ਬੀਜੇਪੀ ਸਨ ਔਰ ਸਾਡੇ ਗੁਰਦਾਸਪੁਰ 'ਚ ਵੀ ਬੀਜੇਪੀ। ਔਰ ਤੁਸੀਂ ਪੁੱਛ ਸਕਦੇ ਹੋ ਸਾਰੇ ਹਲਕੇ ਦੇ ਲੋਕਾਂ ਨੂੰ ਕਿ ਪਿਛਲੇ 5 ਸਾਲ ਦੀ ਕਿਆ ਹਾਲਤ ਕਰਤੀ ਕਿ ਲੋਕਾਂ ਨੂੰ ਆਪਣੇ ਸਾਂਸਦ ਮਹੋਦय ਦੇ ਪੋਸਟਰ ਵੀ ਲਗਾਣੇ ਪਏ ਗੁੰਮਸ਼ੁਦਗੀ ਦੇ। ਸਾਂਸਦ ਮਹੋਦय ਦੀ ਜਿੱਥੋਂ ਸਾਡੇ ਲੋਕਾਂ ਦਾ ਦੁੱਖ ਤਕਲੀਫ ਦਾ ਕੀ ਸੁਣਨਾ ਸੀ, ਪਾਰਲੀਮੈਂਟ ਵਿੱਚ ਵੀ ਉਹਨਾਂ ਦੀ ਹਾਜ਼ਰੀ ਨਾਦਾਰਤ ਰਹੀ। ਔਰ ਸਾਡੇ ਲੋਕਾਂ ਦੇ ਵਿੱਚ, ਸਾਡੇ ਲੋਕਾਂ 'ਚ ਤਾਂ ਉਹਨਾਂ ਦਾ ਦਰਦ ਉਹਨਾਂ ਨੇ ਦੇਖਿਆ ਹੀ ਨਹੀਂ ਕਦੇ ਵੀ। ਔਰ ਉਹਨਾਂ ਦੇ ਦਰਦ ਇੰਨੇ ਵੱਧ ਗਏ ਕਿ ਲੋਕਾਂ ਨੂੰ ਅਸੀਂ ਮਹਿਸੂਸ ਕੀਤਾ ਕਿ ਸਾਡੇ ਆਪਣੇ ਖੇਤਰ, ਮੇਰਾ ਖੁਦ ਦਾ ਖੇਤਰ ਹੈ ਸਾਡਾ, ਸਾਨੂੰ ਆਪਣੇ ਖੇਤਰ ਦੇ ਲਈ ਸਾਨੂੰ ਹੁਣ ਆਪ ਹੀ ਅੱਗੇ ਆਉਣਾ ਪਵੇਗਾ, ਕਿਉਂਕਿ ਅਸੀਂ ਕਿਸੇ ਦੂਜੇ ਦੀ ਤਰਫ ਨਹੀਂ ਦੇਖ ਸਕਦੇ। ਔਰ ਉਹ ਪੀੜਾ ਨੇ ਸਾਨੂੰ, ਉਸ ਅੰਧੇਰੀ 5 ਸਾਲ ਦੀ ਜਿਹੜੀ ਪੀੜਾ ਹੈਗੀ ਹੈ, ਉਸ ਦਾ ਵਿੱਚ ਸਾਡਾ ਜਨਮ ਹੋਇਆ ਆਜ਼ਾਦ ਦੇ ਤੌਰ ਤੇ। ਔਰ ਇਸ ਲਈ ਅਸੀਂ ਅੱਜ ਲੋਕਾਂ ਦੇ ਵਿੱਚ ਆਜ਼ਾਦ ਦੇ ਤੌਰ ਤੇ ਖੜੇ ਹਾਂ ਆਪਣੇ ਗੁਰਦਾਸਪੁਰ ਦੇ ਵਿਕਾਸ ਦੇ ਆਪਣੇ ਡਿਵੈਲਪਮੈਂਟ ਲਈ, ਆਪਣੇ ਗੁਰਦਾਸਪੁਰ ਲਈ। ਔਰ ਸਾਡਾ ਮੋਟਿਵ ਸਿਰਫ ਇੱਕ ਹੀ ਮੋਟਿਵ ਹੈ ਕਿ ਅਸੀਂ ਗੁਰਦਾਸਪੁਰ ਦਾ ਆਪਣੇ ਖੇਤਰ ਦੀ
ਕਿੱਥੋਂ ਦੇ ਵਸਨੀਕ ਹੋ ਤੁਸੀਂ?
ਮੇਰਾ ਜੀ ਪਿੰਡ ਨਿਹਾਲਪੁਰ ਪੈਂਦਾ ਹੈ, ਜੋ ਕਿ ਸੁਜਾਨਪੁਰ ਅਸੈਂਬਲੀ ਹੈਗੀ ਸਾਡੀ, ਉਹਦੇ ਵਿੱਚ ਆਉਂਦਾ ਹੈ। ਔਰ ਮੈਂ ਪੇਸ਼ੇ ਤੋਂ ਜਿਹੜਾ ਹੈ ਵਕੀਲ ਹੈ।
ਸੋ ਸੰਜੀਵ ਜੀ, ਇਹ ਦੱਸੋ ਦਰਸ਼ਕਾਂ ਨੂੰ ਕਿ ਕਿਉਂ ਤੁਸੀਂ ਰਾਜਨੀਤੀ ਦੇ ਵਿੱਚ ਪਏ, ਤੁਸੀਂ ਕਿਉਂ ਰਾਜਨੀਤੀ ਹੀ ਚੂਜ਼ ਕੀਤੀ?
ਦੇਖੀਏ, ਰਾਜਨੀਤੀ 'ਚ ਮੇਰਾ ਕਾਫੀ ਲੰਬੇ ਦਾ ਤਜਰਬਾ ਰਿਹਾ, ਐਜ਼ ਅ ਵਰਕਰ ਰਿਹਾ ਭਾਰਤੀ ਜਨਤਾ ਪਾਰਟੀ 'ਚ ਐਜ਼ ਅ ਵਰਕਰ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਆਈਡੀਓਲੋਜੀ ਜਿਹੜੀ ਸੀਗੀ ਉਸਨੇ ਮੈਨੂੰ ਬਹੁਤ ਪ੍ਰਭਾਵਿਤ ਕੀਤਾ, ਕਿਉਂਕਿ ਉਹਨਾਂ ਦੀ ਜਿਹੜੀ ਬੇਸਿਕ ਆਈਡੀਓਲੋਜੀ ਸੀਗੀ ਸਰਵਪ੍ਰਥਮ ਰਾਸ਼ਟਰ, ਔਰ ਸਾਡੀ ਵੀ ਆਈਡੀਓਲੋਜੀ ਸਰਵਪ੍ਰਥਮ ਰਾਸ਼ਟਰ ਹੈ। ਅਸੀਂ ਉਸੇ ਵਿਚਾਰ ਨੂੰ ਲੈ ਕੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਏ ਔਰ ਜਨਤਾ ਦੇ ਵਿੱਚ ਅਸੀਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦੇ ਤੌਰ 'ਤੇ ਵੀ ਕੰਮ ਕੀਤਾ, ਜਿੱਥੇ ਪਾਰਟੀ ਦੀ ਨੀਤੀਆਂ ਪਹੁੰਚਾਉਣੀ ਸੀ ਪਹੁੰਚਾਈਆਂ, ਹਰ ਇੱਕ ਜਨ ਜਨ ਤੱਕ ਅਸੀਂ ਮੋਦੀ ਜੀ ਦੇ ਕੰਮ ਨੂੰ ਅਸੀਂ ਦੱਸਿਆ। ਲੇਕਿਨ ਜਦੋਂ ਅਸੀਂ ਆਪਣੇ ਗੁਰਦਾਸਪੁਰ ਵੱਲ ਝਾਤੀ ਮਾਰੀ ਤਾਂ ਸਾਨੂੰ ਕਿਤੇ ਵਿਕਾਸ ਜਿਹੜਾ ਦਿੱਲੀ ਤੋਂ ਚੱਲਿਆ ਵਿਕਾਸ ਸਾਡੇ ਤੱਕ ਨਹੀਂ ਪਹੁੰਚਿਆ। ਉਹ ਮੈਨੂੰ ਉਹ ਚੀਜ਼ ਬੜੀ ਮਿਸ ਕੀਤੀ ਕਿ ਸਾਡਾ ਜਿਹੜਾ ਵਿਕਾਸ ਦਿੱਲੀ ਤੋਂ ਚੱਲ ਰਿਹਾ ਹੈ ਉਹ ਸਾਡੇ ਗੁਰਦਾਸਪੁਰ ਤੱਕ ਕਿਉਂ ਨਹੀਂ ਪਹੁੰਚਿਆ। ਔਰ ਉਸੇ ਭਾਵਨਾ ਨੇ ਅੱਜ ਸਾਨੂੰ ਖੜਾ ਕੀਤਾ ਕਿ ਸਾਨੂੰ ਆਪਣੇ ਗੁਰਦਾਸਪੁਰ ਦੇ ਵਿੱਚ ਆਉਣਾ ਚਾਹੀਦਾ।
ਕੀ ਲੱਗਦਾ ਤੁਸੀਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਤੁਸੀਂ ਚੁਣਾਵੀ ਮੈਦਾਨ 'ਚ ਉਤਰੇ ਹੋ, ਤੁਹਾਨੂੰ ਲੱਗਦਾ ਹੈ ਕਿ ਤੁਸੀਂ ਪਾਰਟੀਆਂ ਦਾ ਸਾਹਮਣਾ ਕਰ ਸਕਦੇ ਹੋ, ਟੱਕਰ ਦੇ ਸਕਦੇ ਹੋ ਉਹਨਾਂ ਨੂੰ, ਤੁਹਾਨੂੰ ਜਨਤਾ ਦਾ ਪਿਆਰ ਮਿਲੇਗਾ?
ਦੇਖੀਏ, ਚੁਣਾਵ ਪ੍ਰਕਿਰਿਆ ਦੇ ਵਿੱਚ ਜਿਹੜਾ ਉਮੀਦਵਾਰ ਹੁੰਦਾ ਨਾ, ਉਹ ਇੱਕ ਜ਼ੀਰੋ ਹੁੰਦਾ। ਜ਼ੀਰੋ ਉਮੀਦਵਾਰ ਹੀ ਪਾਰਟੀ, ਜਦੋਂ ਕੋਈ ਵੀ ਆਦਮੀ ਆਪਣੇ ਖੇਤਰ ਲਈ ਕੰਮ ਕਰਨਾ ਚਾਹੁੰਦਾ, ਉਹਨੂੰ ਇਹ ਸੋਚ ਕੇ ਚੱਲਣਾ ਚਾਹੀਦਾ ਕਿ ਮੈਂ ਜ਼ੀਰੋ ਹਾਂ, ਉਹਦੇ ਨਾਲ ਫਿਗਰ ਜਨਤਾ ਨੇ ਜੋੜਨੀ ਹੈ। ਅਸੀਂ ਉਹ ਜਨਤਾ ਦੀ ਫਿਗਰ, ਉਸ ਜਨਤਾ ਦਾ ਪਿਆਰ ਕਿਸ ਤਰ੍ਹਾਂ ਹਾਸਲ ਕਰ ਸਕਦੇ ਹਾਂ, ਜਨਤਾ ਦੇ ਵਿੱਚ ਕਿੱਦਾਂ ਜਾ ਸਕਦੇ ਹਾਂ, ਉਹ ਅਸੀਂ ਭਰਸਰ ਪ੍ਰਯਾਸ ਕਰਾਂਗੇ ਕਿ ਅਸੀਂ ਜਨਤਾ ਦੇ ਵਿੱਚ ਉਸ ਨੰਬਰ ਨੂੰ ਲੈ ਕੇ ਆਈਏ। ਅੱਜ ਬੇਸ਼ੱਕ ਸਾਡਾ ਨਾਂ ਛੋਟਾ ਹੋ ਸਕਦਾ ਹੈ, ਅਸੀਂ ਕਿਤੇ ਨਹੀਂ ਹੋ ਸਕਦੇ, ਵੱਡੀ ਵੱਡੀ ਪਾਰਟੀਆਂ ਦੇ ਇਸ ਮੋਹ ਜਾਲ ਦੇ ਵਿੱਚ ਅਸੀਂ ਸਾਡਾ ਕਿਤੇ ਵੀ ਕੋਈ ਆਧਾਰ ਨਹੀਂ ਹੋ ਸਕਦਾ, ਲੇਕਿਨ ਸਾਡੀ ਇੱਛਾ ਜਿਹੜੀ ਸਾਡੀ ਸ਼ਕਤੀ ਹੈ ਆਪਣੇ ਲੋਕਾਂ ਲਈ ਕੰਮ ਕਰਨ ਦੀ, ਉਹ ਬਿਲਕੁਲ ਕੁੱਟ-ਕੁੱਟ ਕੇ ਸਾਡੇ ਨਾਲ ਭਰੀ ਹੋਈ ਹੈ।
ਸੰਜੀਵ ਜੀ, ਤੁਸੀਂ ਆਜ਼ਾਦ ਪਾਰਟੀ ਹੀ ਕਿਉਂ ਚੂਜ਼ ਕੀਤੀ? ਤੁਸੀਂ ਸੋਚਿਆ ਕਿ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੁਣਾਵ ਲੜਨਾ ਹੈ, ਭਾਜਪਾ ਪਾਰਟੀ, ਆਮ ਆਦਮੀ ਪਾਰਟੀ ਆ, ਤੁਸੀਂ ਕਿਉਂ ਜੁਆਇਨ ਕਿਉਂ ਨਹੀਂ ਕੀਤੀ ਉਹ ਦੱਸੋ।
ਦੇਖੋ, ਮੇਰੀ ਪਾਰਟੀ ਭਾਰਤੀ ਜਨਤਾ ਪਾਰਟੀ ਹੈ, ਮੈਂ ਭਾਰਤੀ ਜਨਤਾ ਪਾਰਟੀ ਦਾ ਇੱਕ ਕਰਮਠ ਕਾਰਜਕਰਤਾ ਹਾਂ, ਕਿਉਂਕਿ ਭਾਰਤੀ ਜਨਤਾ ਪਾਰਟੀ ਇੱਕ ਪੂਰੇ ਹਿੰਦੁਸਤਾਨ ਦੀ ਵਿਸ਼ਵ ਦੀ ਐਸੀ ਪਾਰਟੀ ਹੈ ਜਿਹਦੇ 'ਚ ਸਿਰਫ ਔਰ ਸਿਰਫ ਰਾਸ਼ਟਰ ਨੂੰ ਧੁਰੀ ਮੰਨ ਕੇ ਚੱਲਿਆ ਜਾਂਦਾ ਹੈ, ਜਿਸ ਦੇ ਨੰਬਰ 1 ਤੇ ਰਾਸ਼ਟਰ ਆਉਂਦਾ, ਉਸ ਤੋਂ ਬਾਅਦ ਦਲ ਆਉਂਦਾ, ਉਸ ਤੋਂ ਬਾਅਦ ਵਿਅਕਤੀ ਖੁਦ ਆਉਂਦਾ। ਇਸ ਸੋਚ ਦੀ ਪਾਰਟੀ ਦੀ ਕਾਰਜਕਰਤਾ ਦਾ ਕਿਸੇ ਹੋਰ ਪਾਰਟੀ 'ਚ ਜੀਵਨ ਨਹੀਂ ਬਤੀਤ ਹੁੰਦਾ, ਕਿਉਂਕਿ ਹੋਰ ਜਿੰਨੀਆਂ ਵੀ ਪਾਰਟੀਆਂ ਉਹ ਸਾਰੀਆਂ ਪਰਿਵਾਰ ਦੇ ਨਾਲ ਚੱਲਣ ਵਾਲੀਆਂ ਪਾਰਟੀਆਂ, ਜਿਨ੍ਹਾਂ ਲਈ ਪਰਿਵਾਰ ਹੀ ਪ੍ਰਾਥਮਿਕ ਹੈ, ਰਾਸ਼ਟਰ ਉਹਨਾਂ ਲਈ ਕੋਈ ਮਾਇਨੇ ਨਹੀਂ ਰੱਖਦਾ। ਉਹ ਇਸ ਲਈ ਸਾਡਾ ਉਹਨਾਂ ਪਾਰਟੀਆਂ ਦੇ ਵਿੱਚ ਗੁਜ਼ਾਰਾ ਨਹੀਂ, ਉਹਨਾਂ ਪਾਰਟੀਆਂ 'ਚ ਅਸੀਂ ਘੁਟਨ ਮਹਿਸੂਸ ਕਰਦੇ। ਇਸ ਤੋਂ ਬੈਟਰ ਅਸੀਂ ਜਾਂ ਤਾਂ ਪਾਰਟੀ 'ਚ ਹੋਈਏ ਜਾਂ ਪਾਰਟੀ ਤੋਂ ਬਾਹਰ ਲੈ ਕੇ ਆਪਣੇ ਪਾਰਟੀ ਦੇ ਸਿਧਾਂਤ ਦੇ ਅਨੁਸਾਰ ਕੰਮ ਕਰੀਏ, ਕਿਉਂਕਿ ਜਿਹੜੀ ਸਾਡੀ ਪਾਰਟੀ ਹੈ ਉਹ ਇਸ ਸੋਚ ਨਾਲ ਚੱਲੀ ਸੀ ਰਾਸ਼ਟਰ ਸਰਵਪ੍ਰਥਮ ਹੈ, ਔਰ ਅੱਜ ਸਾਡੀ ਵੀ ਸੋਚ ਰਾਸ਼ਟਰ ਸਰਵਪ੍ਰਥਮ ਦੀ ਸੋਚ ਹੈ, ਇਸ ਲਈ ਸਾਡਾ ਕਿਸੇ ਹੋਰ ਪਾਰਟੀ ਦੇ ਨਾਲ ਅਸੀਂ ਨਹੀਂ ਜਾ ਸਕਦੇ।
ਫਿਰ ਤੁਸੀਂ ਭਾਜਪਾ 'ਚ ਕਿਉਂ ਨਹੀਂ ਤੁਸੀਂ ਗਏ, ਤੁਸੀਂ ਜੁਆਇਨ ਕੀਤਾ?
ਭਾਰਤੀ ਜਨਤਾ ਪਾਰਟੀ, ਦੇਖੀਏ, ਭਾਰਤੀ ਜਨਤਾ ਪਾਰਟੀ ਅਸੀਂ ਕਾਰਜਕਰਤਾ ਹਾਂ, ਅਸੀਂ ਪਾਰਟੀ ਨੂੰ ਨਹੀਂ ਛੱਡਿਆ। ਪਾਰਟੀ ਸਾਡੀ ਅੰਤਿਮ ਸਵਾਸ ਤੱਕ ਸਾਡੀ ਭਾਰਤੀ ਜਨਤਾ ਪਾਰਟੀ ਰਹੇਗੀ। ਅਸੀਂ ਭਾਰਤੀ ਜਨਤਾ ਪਾਰਟੀ ਨੂੰ ਆਪਣੀ ਪਾਰਟੀ ਮੰਨਦੇ ਹਾਂ।
ਅਸੀਂ ਭਾਰਤੀ ਜਨਤਾ ਪਾਰਟੀ 'ਚ ਰਹਿ ਕੇ ਹੁਣ ਘੁਟਨ ਮਹਿਸੂਸ ਕਰਦੇ ਸੀ। ਪਿਛਲੇ 5 ਸਾਲਾਂ ਦਾ ਜਿਹੜਾ ਇਤਿਹਾਸ ਅਸੀਂ ਤੁਹਾਨੂੰ ਦਿਖਿਆ ਹੈ, ਜਿਸ ਤਰ੍ਹਾਂ 5 ਸਾਲ, ਪਿਛਲੇ 5 ਸਾਲ ਬੀਤੇ, ਡਬਲ ਇੰਜਨ ਦੀ ਸਰਕਾਰ, ਦਿੱਲੀ 'ਚ ਭਾਰਤੀ ਜਨਤਾ ਪਾਰਟੀ ਸਰਕਾਰ, ਉਹਨਾਂ ਦੇ ਹੀ ਐਮਪੀ ਗੁਰਦਾਸਪੁਰ 'ਚ, ਜੋ ਦੁਰਗਤੀ ਗੁਰਦਾਸਪੁਰ ਕਨਸਟੀਟੂਐਂਸੀ ਦੀ ਕੀਤੀ ਹੈ, ਉਹਨੂੰ ਦੇਖ ਕੇ ਅਸੀਂ ਮੰਗ ਕੀਤੀ ਸੀ, ਅਸੀਂ ਆਪਣਾ ਬਾਇਓਡਾਟਾ ਵੀ ਭੇਜਿਆ ਸੀਗਾ ਦਿੱਲੀ ਨੇਤਰਤਵ ਨੂੰ, ਟਿਕਟ ਦੀ ਮੰਗ ਵੀ ਕੀਤੀ ਸੀ। ਅਸੀਂ ਆਪਣਾ ਬਾਇਓਡਾਟਾ ਬਾਈ ਮੇਲ ਪਹਿਲਾਂ ਤਾਂ ਬੀਜੇਪੀ ਕਾਰਿਆਲੇ ਭੇਜਿਆ। ਜਦੋਂ ਬੀਜੇਪੀ ਕਾਰਿਆਲੇ ਦੀ ਮੇਲ ਨਹੀਂ ਕੰਮ ਕੀਤੀ, ਫਿਰ ਅਸੀਂ ਸਾਡੇ ਜਿਹੜੇ ਅਧਿਅਕਸ਼ ਨੇ, ਰਾਸ਼ਟਰੀ ਅਧਿਅਕਸ਼, ਉਹਨਾਂ ਦੇ ਈਮੇਲ ਆਈਡੀ ਤੇ ਵੀ ਅਸੀਂ ਆਪਣਾ ਬਾਇਓਡਾਟਾ ਭੇਜਿਆ, ਇੱਛਾ ਜ਼ਾਹਿਰ ਕੀਤੀ ਕਿ ਅਸੀਂ ਆਪਣੇ ਖੇਤਰ ਲਈ ਕੰਮ ਕਰਨਾ ਚਾਹੁੰਦੇ ਹਾਂ, ਟਿਕਟ ਦੇ ਇੱਛੁਕ ਹੈਗੇ, ਜੇ ਸਾਨੂੰ ਟਿਕਟ ਦੇਣਗੇ ਅਸੀਂ ਤਨ ਮਨ ਲਈ ਭਾਰਤੀ ਜਨਤਾ ਪਾਰਟੀ ਦੇ ਪੂਰੇ ਸੰਸਕਾਰ ਦੇ ਨਾਲ ਅਸੀਂ ਆਪਣੇ ਖੇਤਰ 'ਚ ਕੰਮ ਕਰਾਂਗੇ। ਇਸ ਲਈ ਅਸੀਂ ਭਾਰਤੀ ਜਨਤਾ ਪਾਰਟੀ ਹੀ ਸਾਡੀ ਪਾਰਟੀ ਔਰ ਅਸੀਂ ਆਜ਼ਾਦ ਖੜੇ ਹਾਂ। ਜਾਂ ਤਾਂ ਸਾਡੀ ਪਾਰਟੀ ਭਾਰਤੀ ਜਨਤਾ ਪਾਰਟੀ ਹੈ ਜਾਂ ਅਸੀਂ ਆਜ਼ਾਦ ਹੈ।
ਤੁਹਾਨੂੰ ਭਾਰਤੀ ਜਨਤਾ ਪਾਰਟੀ ਤੋਂ ਟਿਕਟ ਨਹੀਂ ਮਿਲੀ, ਤਾਂ ਕਰਕੇ ਤੁਸੀਂ ਆਜ਼ਾਦ ਆ ਗਏ ਹੋ। ਠੀਕ ਹੈ। ਤੁਸੀਂ ਹੁਣ ਟੱਕਰ ਦੇ ਪਾਓਗੇ? ਤੁਹਾਡੇ ਵਰਸਿਸ ਦਿਨੇਸ਼ ਸਿੰਘ ਬੱਬੂ ਖੜੇ ਨੇ।
ਦੇਖੀਏ, ਸਾਡਾ ਟੱਕਰ ਜਿਹੜੀ ਹੈਗੀ ਹੈ, ਸਾਡੀ ਕਿਸੇ ਉਮੀਦਵਾਰ ਨਾਲ ਟੱਕਰ ਨਹੀਂ ਹੈਗੀ। ਅਸੀਂ ਸਿਰਫ ਇੱਕ ਆਈਡੀਓਲੋਜੀ ਲੈ ਕੇ ਚੱਲੇ ਕਿ ਅਸੀਂ ਆਪਣੇ ਵਿਕਾਸ, ਸਿਰਫ ਆਪਣਾ ਵਿਕਾਸ ਦੇਖਣਾ। ਅਸੀਂ ਕਿਸੇ ਨਾਲ ਲੜਨ ਨਹੀਂ ਆਏ, ਕਿਸੇ ਨਾਲ ਕੋਈ ਸਾਡੀ ਲੜਾਈ ਨਹੀਂ ਹੈਗੀ। ਚੁਣਾਵ ਸਾਡਾ ਸਿਰਫ ਆਪਣੇ ਜਨਤਾ ਦੇ ਹਿੱਤ ਦੇ ਲਈ ਅਸੀਂ ਚੁਣਾਵ ਦੇ ਮੈਦਾਨ 'ਚ ਆਏ ਹਾਂ ਕਿ ਪਿਛਲੇ 5 ਸਾਲ ਦਾ ਅਗਰ ਤੁਸੀਂ ਇਤਿਹਾਸ ਪੁੱਛ ਲਓ, ਹਰ ਇੱਕ ਦੇ ਬੱਚੇ ਬੱਚੇ ਨੂੰ ਪਤਾ ਹੈ ਔਰ ਤੁਸੀਂ ਵੀ ਸ਼ਾਇਦ ਇਸ ਤੋਂ ਜਾਣੂ ਹੋਵੋਗੇ ਕਿ ਕਿਸ ਤਰ੍ਹਾਂ ਦੇ ਪਿਛਲੇ 5 ਸਾਲ ਸਾਡੇ ਗੁਰਦਾਸਪੁਰ ਕਨਸਟੀਟੂਐਂਸੀ ਰਹੇ ਹੈ। ਕੋਈ ਵੀ ਵਿਕਾਸ ਜ਼ੀਰੋ, 100 ਤੋਂ ਜ਼ੀਰੋ ਅਗਰ ਵਿਕਾਸ ਦਾ ਗੱਲ ਕਰੀਏ।
ਤੁਸੀਂ ਸੱਤਾ ਦੇ ਵਿੱਚ ਆਉਂਦੇ ਹੋ, ਐਮਪੀ ਤੁਸੀਂ ਇੱਥੋਂ ਚੁਣੇ ਜਾਂਦੇ ਹੋ, ਤੇ ਕੀ ਤੁਸੀਂ ਐਦਾਂ ਦੇ ਕੰਮ ਕਰਾਓਗੇ ਜਿਹੜੇ ਤੁਸੀਂ ਚਾਹੁੰਦੇ ਹੋ ਕਿ ਲੋਕਾਂ ਦੀ ਭਲਾਈ ਦੇ ਲਈ ਹੋਏ? ਕਿਹੜਾ ਪਹਿਲ ਦੇ ਆਧਾਰ ਤੇ ਕੰਮ ਕਰਾਓਗੇ?
ਦੇਖੀਏ, ਰਾਜਨੀਤੀ ਦੇ ਵਿੱਚ ਇੱਕ ਸੇਵਾ ਦਾ ਬਹੁਤ ਅੱਛਾ ਪਲੇਟਫਾਰਮ ਹੈ। ਅਸੀਂ ਹਮੇਸ਼ਾ ਦੇਖਦੇ ਆਏ ਕਿ ਪਾਰਟੀ ਜੋ ਹੁੰਦੀ ਹੈ, ਉਸ ਪਾਰਟੀ ਦਾ ਉਮੀਦਵਾਰ ਹੀ ਜਿੱਤਣਾ ਚਾਹੀਦਾ। ਇਹ ਅਸੀਂ ਪਿਛਲੇ 5 ਸਾਲ ਦੇਖੇ ਕਿ ਪਾਰਟੀ ਦਾ ਉਮੀਦਵਾਰ ਨਹੀਂ ਜਿੱਤਣਾ ਚਾਹੀਦਾ, ਵਿਅਕਤਿਤਵ ਜਿੱਤਣਾ ਚਾਹੀਦਾ। ਅੱਜ ਮਾਨਯ ਪ੍ਰਧਾਨ ਮੰਤਰੀ ਸਬਕਾ ਸਾਥ ਸਬਕਾ ਵਿਕਾਸ ਦੀ ਜਦੋਂ ਗੱਲ ਕਰਦੇ ਹੈ, ਸਬਕਾ ਪ੍ਰਯਾਸ ਸਬਕਾ ਵਿਸ਼ਵਾਸ ਦੀ ਗੱਲ ਕਰਦੇ ਹੈ, ਤਾਂ ਉਹ ਕਿਤੇ ਵਿਸ਼ਵਾਸ ਦੀ ਚੇਨ ਸਾਡੇ ਤੱਕ ਨਹੀਂ ਪਹੁੰਚ ਪਾਈ, ਕਿਉਂਕਿ ਕਨੈਕਟ ਕਰਨ ਲਈ ਸਾਨੂੰ ਉਸ ਤਰ੍ਹਾਂ ਦਾ ਵਿਅਕਤਿਤਵ ਚਾਹੀਦਾ ਜੋ ਦਿੱਲੀ ਕਨੈਕਟ ਕਰੇ ਔਰ ਯੋਜਨਾਵਾਂ ਲਿਆ ਕੇ। ਅੱਜ ਅਗਰ ਤੁਸੀਂ ਦੇਖੋ, ਸਾਡੇ ਕਿਸਾਨਾਂ ਦੀ ਹਾਲਤ ਦੇਖੋ, ਏਸੀ ਦਫ਼ਤਰਾਂ ਦੇ ਵਿੱਚ ਬੈਠ ਕੇ ਜਦੋਂ ਯੋਜਨਾਵਾਂ ਬਣਨਗੀਆਂ, ਸਾਡੇ ਕਿਸਾਨ ਸ਼ੰਭੂ ਬਾਰਡਰ ਤੇ ਮਰ ਰਹੇ, ਠੀਕ ਹੈ, ਉਹਨਾਂ ਲਈ ਤੁਸੀਂ ਕੀ ਯੋਜਨਾ ਕਰਦੇ ਹੋ? ਅਸੀਂ ਉਹਨਾਂ ਲਈ ਹਰ ਸੰਭਵ ਪ੍ਰਯਾਸ ਹੈ, ਉਹਨਾਂ ਲਈ ਚਾਹੇ ਉਹ ਆਪਣੀ ਮੰਡੀ ਯੋਜਨਾ ਹੋਵੇ, ਚਾਹੇ ਕਿਸਾਨਾਂ ਨੂੰ ਪਲੇਟਫਾਰਮ ਦੇਣਾ ਹੋਵੇ। ਕਿਸਾਨਾਂ ਨੂੰ ਅਸੀਂ ਪ੍ਰੋਡਿਊਸਰ ਨਹੀਂ, ਉਹਨਾਂ ਨੂੰ ਅਸੀਂ ਮੈਨੂਫੈਕਚਰਿੰਗ ਉਸ ਨੂੰ ਲਾਈਨ 'ਚ ਲਿਆਵਾਂਗੇ ਤਾਂ ਕਿ ਉਸ ਤਰ੍ਹਾਂ ਦੀ ਯੋਜਨਾਵਾਂ ਇਹ ਆਪਣੇ ਸਮਾਨ ਨੂੰ ਆਪ ਵੇਚਣ। ਹੁਣ ਤੁਸੀਂ ਦੇਖੋ, ਇੱਕ ਛੋਟੀ ਜਿਹੀ ਚੀਜ਼ ਹੈ, ਕਿਸਾਨ ਜਦੋਂ ਕਿਸਾਨ ਦਾ ਆਲੂ ਤਿਆਰ ਹੁੰਦਾ ਹੈ, 50 ਰੁਪਏ ਪੈਸੇ 2 ਰੁਪਏ ਵਿਕਦਾ ਹੈ। ਜਦੋਂ ਉਹੀ ਮਾਰਕੀਟ 'ਚ ਆਉਂਦਾ ਹੈ, ਉਹ 15-20 ਰੁਪਏ ਹੋ ਜਾਂਦਾ। ਉਹ ਗੈਪ ਜਿਹੜਾ ਹੈਗਾ, ਉਹ ਕਿਹਦੇ ਕਿਹਦੇ ਖਾਤੇ ਜਾ ਰਿਹਾ? ਕਿਸਾਨ ਨੂੰ ਤਾਂ ਉਹੀ ਹੈ। ਇਸ ਲਈ ਕਿਸਾਨ ਦੀ ਜੋ ਫਾਈਨੈਂਸ਼ੀਅਲ ਕੰਡੀਸ਼ਨ ਉਸ ਨੂੰ ਸੂਟ ਕਰਾਂਗੇ। ਸਾਡੇ ਜਿਹੜੇ ਯੂਥ ਨੇ, ਜਿਹੜੇ ਅੱਜ ਅਨਇੰਪਲਾਈਡ ਘੁੰਮ ਰਹੇ ਨੇ, ਕਈਆਂ ਦੇ ਹੱਥਾਂ 'ਚ ਅੱਜ ਉਹਨਾਂ ਨੇ ਪਿਸਤਲਾਂ ਥਮਾਤੀ, ਜੋ ਜਗ੍ਹਾ ਜਗ੍ਹਾ ਤੁਸੀਂ ਦੇਖ ਰਹੇ ਹੋ ਅਪਰਾਧ ਫੈਲ ਰਿਹਾ।
ਇਹ ਦਾਅਵੇ ਤੇ ਨੇਤਾ ਪਹਿਲੇ ਵੀ ਟੀਵੀ ਤੇ ਕਰਦੇ ਨੇ ਕਿ ਆਪਾਂ ਸੁਧਾਰ ਕਰਾਂਗੇ, ਆਪਾਂ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਉਹ ਠੀਕ ਕਰਕੇ ਰੱਖਾਂਗੇ, ਮੇਨਟੇਨ ਕਰਾਂਗੇ, ਨਸ਼ਾ ਖਤਮ ਕਰਾਂਗੇ, ਸਿੱਖਿਆ ਪੱਧਰ ਉੱਚਾ ਕਰਾਂਗੇ, ਹੋਰ ਇੱਦਾਂ ਦੇ ਕਈ ਦਾਅਵੇ ਕੀਤੇ ਜਾਂਦੇ ਨੇ। ਤੇ ਜਦੋਂ ਨੇਤਾ ਬਣ ਜਾਂਦੇ ਨੇ, ਫਿਰ ਉਸ ਤੋਂ ਬਾਅਦ ਇਹ ਦਾਅਵੇ ਉਹ ਭੁੱਲ ਜਾਂਦੇ ਨੇ। ਤੇ ਕਿਆ ਤੁਸੀਂ ਜੇਕਰ ਜਿੱਤਦੇ ਹੋ ਤੇ ਜੋ ਲੋਕਾਂ ਦੇ ਨਾਲ ਤੁਸੀਂ ਸਾਡੇ ਟੀਵੀ ਦੇ ਮਾਧਿਅਮ ਤੋਂ ਜੋ ਐਕਸਕਲੂਸਿਵ ਇੰਟਰਵਿਊ 'ਚ ਦਾਅਵੇ ਕਰ ਰਹੇ ਹੋ, ਤੁਸੀਂ ਉਹ ਵਾਅਦੇ ਯਾਦ ਰੱਖੋਗੇ ਜਨਤਾ ਦੇ ਨਾਲ ਜੋ ਕਰਦੇ ਹੋ ਜੇ ਜਿੱਤਦੇ ਹੋ ਤੇ?
ਕਿਉਂਕਿ ਮੈਂ ਜੀ ਇੱਕ ਸਪਸ਼ਟ ਗੱਲ ਹੈ, ਉਹੀ ਕੰਮ ਹੁੰਦਾ ਜਿਹੜੀ ਤੁਹਾਡੀ ਇੱਛਾ ਸ਼ਕਤੀ ਹੈ। ਅਸੀਂ ਉਹ ਇੱਛਾ ਸ਼ਕਤੀ ਰੱਖਦੇ ਹਾਂ ਕਿ ਅਸੀਂ ਉਹ ਸਾਰੇ ਕੰਮ ਕਾਰੇ ਕਰਾਂਗੇ ਜਿੱਥੇ ਸਾਡੇ ਲੋਕਾਂ ਦੀ ਭਲਾਈ ਹੋਵੇ, ਜਨਮਾਨਸ ਦੀ ਭਲਾਈ ਹੋਵੇ। ਅਸੀਂ ਦੇਖੋ, ਰਾਜਨੀਤੀ ਦੇ ਵਿੱਚ ਇੱਛਾ ਸ਼ਕਤੀ ਅਗਰ ਨਹੀਂ ਹੈ ਤਾਂ ਤੁਸੀਂ ਚਾਹੇ ਪ੍ਰਧਾਨ ਮੰਤਰੀ ਪਦ ਤੇ ਬੈਠ ਜਾਓ, ਤੁਸੀਂ ਕੁਝ ਨਹੀਂ ਕਰ ਸਕਦੇ। ਤੁਸੀਂ ਸਰਕਾਰ ਦੇ ਵਿੱਚ ਦੇਖ ਲਓ, ਤੁਹਾਡੇ ਸਾਹਮਣੇ ਸਰਕਾਰ।
ਤੁਹਾਡਾ ਮੈਨੀਫੈਸਟੋ ਕੀ ਰਹੇਗਾ? ਕਿ ਤੁਸੀਂ ਆਜ਼ਾਦ ਉਮੀਦਵਾਰ ਲੜਦੇ, ਤੁਹਾਡਾ ਮੈਨੀਫੈਸਟੋ ਕੀ ਹੈ?
ਦੇਖੀਏ, ਸਾਡਾ ਮੈਨੀਫੈਸਟੋ ਯੂਥ ਰਹੇਗਾ। ਯੂਥ ਨੂੰ ਇੰਪਲੋਇਮੈਂਟ ਦਿੱਤੀ ਜਾਵੇ, ਰੋਜ਼ਗਾਰ ਦੀ ਵਿਵਸਥਾ ਕੀਤੀ ਜਾਵੇ। ਸਾਡੇ ਜਿੰਨੇ ਵੀ ਵੀਮਨਸ ਨੇ, ਉਹਨਾਂ ਨੂੰ ਸੈਲਫ ਇੰਡੀਪੈਂਡੈਂਟ ਕੀਤਾ, ਫਾਈਨੈਂਸ਼ੀਅਲੀ ਉਹਨਾਂ ਨੂੰ ਸਪੋਰਟ ਕੀਤੀ, ਉਹਨਾਂ ਨੂੰ ਆਪਣੇ ਪੈਰਾਂ ਤੇ ਖੜੇ ਹੋਣ ਦੀ ਕੋਸ਼ਿਸ਼ ਕੀਤੀ ਜਾਵੇ।
ਜਿਵੇਂ ਆਮ ਆਦਮੀ ਪਾਰਟੀ ਦਾਅਵਾ ਕਰਦੀ ਹੈ ਕਿ ਅਸੀਂ ਮਹਿਲਾਵਾਂ ਦੇ ਖਾਤੇ ਦੇ ਵਿੱਚ ਹਜ਼ਾਰ ਹਜ਼ਾਰ, 1500-1500 ਪਾਵਾਂਗੇ, ਤੁਸੀਂ ਕੀ ਸੋਚਦੇ ਹੋ ਉਸ ਬਾਰੇ? ਦੂਜਾ ਜਿਹੜਾ ਬਿਜਲੀ ਦੇ ਬਿੱਲ ਮੁਫਤ ਕੀਤੇ ਨੇ, ਉਸ ਬਾਰੇ ਕੀ ਸੋਚਦੇ ਹੋ? ਕੀ ਲੱਗਦਾ ਤੁਹਾਨੂੰ ਕਿ ਇਸ ਤਰ੍ਹਾਂ ਦੀ ਜਿਹੜੀ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਆਮ ਆਦਮੀ ਪਾਰਟੀ ਦੇ ਵੱਲੋਂ, ਸਹੀ ਹੈ?
ਦੇਖੀਏ ਮੈਡਮ, ਜੋ ਫ੍ਰੀਬੀਜ਼ ਹੈ, ਉਹ ਕਿਸੇ ਵੀ ਸਮਾਜ ਲਈ, ਕਿਸੇ ਵੀ ਦੇਸ਼ ਲਈ ਠੀਕ ਨਹੀਂ। ਫ੍ਰੀਬੀਜ਼ ਦੇ ਆੜ ਦੇ ਵਿੱਚ ਇਲੈਕਸ਼ਨ ਤਾਂ ਜਿੱਤੇ ਜਾ ਸਕਦੇ, ਲੇਕਿਨ ਦੇਸ਼ ਨੂੰ ਬਰਬਾਦ ਕਰਨ ਦਾ ਇੱਕ ਸਭ ਤੋਂ ਵੱਡਾ ਅਗਰ ਕੋਈ ਕਾਰਨ ਹੈ ਤਾਂ ਫ੍ਰੀਬੀਜ਼। ਫ੍ਰੀਬੀਜ਼ ਦੇ ਕਾਰਨ, ਇਹ ਫ੍ਰੀਬੀਜ਼ ਅਗਰ ਅਸੀਂ ਮਹਿਲਾਵਾਂ ਦੀ ਗੱਲ ਕਰੀਏ, ਭੈਣਾਂ ਦੀ ਗੱਲ ਕਰੀਏ, ਅਸੀਂ ਉਹਨਾਂ ਨੂੰ 1000 ਰੁਪਏ ਦੇਣ ਦੀ ਬਜਾਏ ਜੇ ਉਹਨਾਂ ਲਈ ਰੋਜ਼ਗਾਰ ਸਸ਼ਕਤ ਕਰੀਏ, ਉਹਨਾਂ ਨੂੰ ਰੋਜ਼ਗਾਰ ਦੀ ਵਿਵਸਥਾ ਦਈਏ, ਉਹਨਾਂ ਨੂੰ ਆਤਮ ਨਿਰਭਰ ਕਰੀਏ। ਹਰ ਫ੍ਰੀਬੀਜ਼ ਦਾ ਇੱਕ ਮਕਸਦ ਹੁੰਦਾ, ਹਰ ਫ੍ਰੀਬੀਜ਼ ਦਾ ਇੱਕ ਹੀ ਮਕਸਦ ਹੈ ਕਿ ਸਾਨੂੰ ਸੱਤਾ ਹਾਸਲ ਕਰਨੀ ਹੈ। ਅਸੀਂ ਫ੍ਰੀਬੀਜ਼ ਦੇ ਬਿਲਕੁਲ ਵਿਰੋਧ ਹੈ, ਕਿਉਂਕਿ ਅਸੀਂ ਚਾਹੁੰਦੇ ਕਿ ਯੁਵਾ ਦਾ ਸਨਮਾਨ ਵਧੇ।
ਪਰ ਸਰ, ਉਹ ਤੇ ਹਜੇ ਤੱਕ ਨਹੀਂ ਆਏ ਹਜ਼ਾਰ ਹਜ਼ਾਰ, 15-1500 ਮਹਿਲਾਵਾਂ ਦੇ ਖਾਤਿਆਂ ਦੇ ਵਿੱਚ। ਮੈਂ ਵੀ ਇੱਕ ਮਹਿਲਾ ਹਾਂ।
ਦੇਖੀਏ, ਜਦੋਂ ਤੁਸੀਂ ਫਾਈਨੈਂਸ਼ੀਅਲ ਕੰਡੀਸ਼ਨ ਦੀ ਗੱਲ ਕਰੋ ਸਟੇਟ ਦੀ, ਜੇ ਤੁਸੀਂ ਫਾਈਨੈਂਸ਼ੀਅਲ ਕੰਡੀਸ਼ਨ ਦੇਖ ਲਓ ਅੱਜ, ਉਹ ਇਸ ਹਾਲਾਤ 'ਚ ਨਹੀਂ ਹੈ ਕਿ ਉਹ ਪੂਰੇ ਕਰ ਸਕਣਗੇ। ਹੋ ਸਕਦਾ ਜਦੋਂ ਸਰਕਾਰ ਜਾਣ ਵਾਲੀ ਹੋਵੇ, ਆਖਰੀ ਸਾਲ ਦੇ ਵਿੱਚ ਉਹ ਲਾਗੂ ਕਰ ਦੇਣ, ਕਿਉਂਕਿ ਅਗਲੀ ਵਾਰ ਸੱਤਾ 'ਚ ਆਉਣਾ। ਇਹ ਹਮੇਸ਼ਾ ਰਾਜਨੀਤੀ ਦੇ ਵਿੱਚ ਰਿਹਾ ਹੈ, ਵਾਅਦਾ ਕਰੋ ਤਾਂ ਆਖਰੀ ਐਂਡ ਤੇ ਆ ਕੇ ਪੂਰਾ ਕਰ ਦਿਓ।
ਤੁਹਾਨੂੰ ਲੱਗਦਾ ਕਿ ਹਜ਼ਾਰ ਹਜ਼ਾਰ, 15-1500 ਦੇ ਨਾਲ ਮਹਿਲਾਵਾਂ ਦੇ ਘਰ ਦਾ ਗੁਜ਼ਾਰਾ ਹੋਏਗਾ?
ਦੇਖੀਏ, ਇਹ ਤਾਂ ਸਾਨੂੰ ਸਮਝਣਾ ਚਾਹੀਦਾ ਹੈ, ਜਦੋਂ ਵਾਅਦੇ ਆਉਂਦੇ ਹਨ, ਜਦੋਂ ਵਾਅਦੇ ਸਰਕਾਰਾਂ ਕਰਦੀਆਂ, ਅਗਰ ਅਸੀਂ ਉਹਨਾਂ ਦਾ ਜਵਾਬ ਨਹੀਂ ਦਿਆਂਗੇ ਤਾਂ ਉਹਨਾਂ ਦੇ ਇਹ ਵੱਧਦੀ ਜਾਏਗੀ। ਫ੍ਰੀਬੀਜ਼ ਦੇ ਇੱਕ ਚੀਜ਼ ਤੋਂ ਸ਼ੁਰੂ ਹੋਈ ਸੀਗੀ, ਅੱਜ ਹਰ ਇੱਕ ਆਦਮੀ, ਹਰ ਇੱਕ ਸਰਕਾਰ ਆਪਣੀ ਮੈਨੀਫੈਸਟੋ 'ਚ ਝੂਠ ਦੇ ਪੁਲੰਦੇ ਲੈ ਕੇ ਆਉਂਦੀ ਹੈ। ਫ੍ਰੀਬੀਜ਼ ਦੇ ਉਹਦੇ ਟਾਰਗੇਟ ਤੇ ਹੁੰਦੀ ਹੈ। ਬਿਜਲੀ ਹੋਵੇ, ਪੈਸੇ ਦੀ ਗੱਲ ਹੋਵੇ, ਕੋਈ ਮਸ਼ੀਨਾਂ ਦਿੰਦਾ, ਕੋਈ ਟੈਲੀਫੋਨ ਦਿੰਦਾ, ਕੋਈ ਮੋਬਾਈਲ ਦਿੰਦਾ, ਕੋਈ ਲੈਪਟਾਪ ਦਿੰਦਾ। ਮਤਲਬ ਤੁਸੀਂ ਉਹਨਾਂ ਨੂੰ ਕੀ ਬਣਾਉਣਾ ਚਾਹੁੰਦੇ ਹੋ? ਕੀ ਤੁਸੀਂ ਉਹਨੂੰ ਆਤਮ ਨਿਰਭਰ ਬਣਾਉਣਾ ਚਾਹੁੰਦੇ ਹੋ? ਕੀ ਤੁਹਾਨੂੰ ਉਹਨਾਂ ਨੂੰ ਪੈਰਾਂ ਤੇ ਖੜਾ ਕਰਨਾ ਚਾਹੀਦਾ ਜਾਂ ਉਹਨਾਂ ਨੂੰ ਵਿਸਾਖੀ, ਇਹ ਸਾਰੇ ਲੋਕ ਵਿਸਾਖੀਆਂ ਦੇ ਰਹੇ ਉਹਨਾਂ ਨੂੰ ਪਬਲਿਕ ਨੂੰ।
ਕਿ ਤਾਂ ਕਿ ਉਹ ਜ਼ਿੰਦਗੀ ਭਰ ਨਾ ਚੱਲ ਸਕਣ ਔਰ ਹਮੇਸ਼ਾ ਸਾਡੇ ਤੇ ਡਿਪੈਂਡ, ਕਿਉਂਕਿ ਉਹ ਆਪਣੀ ਸੀਟ ਨੂੰ ਮੁਕਰਰ ਪੱਕਾ ਕਰਨ ਦੀ ਕੋਸ਼ਿਸ਼ ਕਰਦੇ ਨੇ। ਲੇਕਿਨ ਅਸੀਂ ਸਾਫ਼ ਸੁਥਰੀ ਨੀਤੀ ਨਾਲ ਆਏ ਹਾਂ। ਅਸੀਂ ਸਿਰਫ ਸਾਡਾ ਇੱਕੋ ਮਕਸਦ ਹੈ, ਸਾਡੇ ਆਪਣੇ ਖੇਤਰ ਦਾ ਵਿਕਾਸ। ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ, ਮੈਂ ਫਿਰ ਤੋਂ ਕਹਿ ਰਿਹਾ, ਸਾਡੀ ਕਿਸੇ ਕੈਂਡੀਡੇਟ ਨਾਲ ਕੋਈ ਲੜਾਈ ਨਹੀਂ। ਅਸੀਂ ਬੇਸ਼ੱਕ ਛੋਟੇ ਹੋ ਸਕਦੇ ਹਾਂ, ਲੇਕਿਨ ਸਾਡੀ ਇੱਛਾ ਸ਼ਕਤੀ ਬਹੁਤ ਵੱਡੀ ਹੈ। ਅਸੀਂ ਲੋਕਾਂ ਦੇ ਕੰਮ ਕਰਨ ਦੀ ਆਪਣੀ ਇੱਛਾ ਸ਼ਕਤੀ ਪੂਰੀ ਰੱਖਦੇ ਹਾਂ।
ਤੁਹਾਡੇ ਮੈਨੀਫੈਸਟੋ ਦੇ ਵਿੱਚ ਹੁਣ ਕੀ ਹੈ ਕਿ ਜਿਹੜਾ ਆਪਾਂ ਜਨਤਾ ਤੱਕ ਪਹੁੰਚਾਈਏ, ਕਿ ਉਹ ਕਲੀਅਰ ਹੋ ਜਾਏ ਕਿ ਤੁਹਾਨੂੰ ਤਾਂ ਕਰਕੇ ਚੁਣਨਾ ਹੈ? ਤੁਸੀਂ ਜਨਤਾ ਦੇ ਨਾਲ ਜੁੜੇ ਹੋ, ਤੁਹਾਨੂੰ ਕਈ ਲੋਕ ਦੇਖ ਰਹੇ ਨੇ ਸਾਡੇ ਐਕਸਕਲੂਸਿਵ ਇੰਟਰਵਿਊ ਦੇ ਵਿੱਚ।
ਦੇਖੀਏ, ਅੱਜ ਅਗਰ ਅਸੀਂ ਜੁੜੇ ਹਾਂ, ਅਗਰ ਜਨਤਾ ਸਾਨੂੰ ਪਿਆਰ ਦਿੰਦੀ ਹੈ, ਆਸ਼ੀਰਵਾਦ ਵੋਟਾਂ ਦੇ ਰੂਪ 'ਚ ਦਿੰਦੀ ਹੈ, ਅਸੀਂ ਸਭ ਤੋਂ ਪਹਿਲੇ ਗੱਲ ਤਾਂ ਅਸੀਂ ਦਿੱਲੀ ਨਾਲ ਪੂਰੀ ਰਾਬਤਾ ਰੱਖਾਂਗੇ। ਜੋ ਯੋਜਨਾ ਦਿੱਲੀ ਦੇ ਵਿੱਚ ਬਣੇਗੀ, ਜੋ ਪਾਰਲੀਮੈਂਟ 'ਚ ਗੱਲ ਹੋਏਗੀ, ਉਹਦੇ ਵਿੱਚ ਗੁਰਦਾਸਪੁਰ ਨੰਬਰ 1 ਤੇ ਆਏਗਾ। ਯੋਜਨਾ ਦੇ ਬਾਰੇ 'ਚ ਗੁਰਦਾਸਪੁਰ ਹਰ ਪਾਰਲੀਮੈਂਟ ਸੈਸ਼ਨ ਦੇ ਉੱਪਰ ਗੁਰਦਾਸਪੁਰ ਦੀ ਚਰਚਾ ਹੋਏਗੀ। ਸਾਡੇ ਜਿਹੜੇ ਲੋਕਲ ਲੋਕਾਂ ਦੇ ਨਾਲ ਤਾਲਮੇਲ ਕਰਕੇ ਜੋ ਉਹਨਾਂ ਦੀ ਪ੍ਰੋਬਲਮਸ ਹੈ, ਜੋ ਇੱਥੇ ਹੱਲ ਹੋ ਸਕਦੀਆਂ, ਅਸੀਂ ਇੱਥੇ ਪਹਿਲ ਦੇ ਆਧਾਰ ਤੇ ਕਰਾਂਗੇ। ਜੋ ਸਾਨੂੰ ਕੇਂਦਰ ਸਰਕਾਰ ਨਾਲ ਗੱਲ ਕਰਨੀ ਪਏਗੀ ਤੇ ਕੇਂਦਰ ਸਰਕਾਰ ਦੇ ਲੈਵਲ ਤੇ ਵੀ ਗੱਲ। ਅਸੀਂ ਦੇਖੀਏ, ਕਿਸੇ ਪਾਰਟੀ ਨਾਲ ਸਾਡਾ ਕੋਈ, ਅਸੀਂ ਮੋਟੋ ਲੈ ਕੇ ਆਏ ਕਿ ਦੇਸ਼ ਦੀ ਸੇਵਾ, ਆਪਣੇ ਲੋਕਾਂ ਦੀ ਸੇਵਾ, ਆਪਣੇ ਖੇਤਰ ਦੀ ਸੇਵਾ। ਉਹਦੇ ਲਈ ਸਾਨੂੰ ਚਾਹੇ ਆਪਣੇ ਮੁੱਖ ਮੰਤਰੀ ਜੀ ਨਾਲ ਗੱਲ ਵੀ ਕਰਨੀ ਪਵੇ, ਕਿਉਂਕਿ ਜਦੋਂ ਸਾਡੇ ਆਪਣੇ ਲੋਕਾਂ ਦਾ ਸਾਨੂੰ ਪਿਆਰ ਕੰਮ ਕਰਨਾ ਹੈ ਤਾਂ ਸਾਨੂੰ ਇਹ ਨਹੀਂ ਹੋ ਸਕਦਾ ਕਿ ਇਹ ਸੀਐਮ ਸਾਹਿਬ ਨੂੰ ਵੀ ਗਾਲਾਂ ਕੱਢੀ ਤੇ ਉਹਨੂੰ ਵੀ ਗਾਲਾਂ ਕੱਢੀ।
ਤੁਹਾਡੀ ਨਜ਼ਰਾਂ 'ਚ ਕਿਹੜੇ ਕੰਮ ਨੇ ਜਿਹੜੇ ਤੁਸੀਂ ਪਹਿਲਾਂ, ਸੰਜੀਵ ਜੀ, ਜਿੱਤੋਗੇ ਤੇ ਸਭ ਤੋਂ ਪਹਿਲਾਂ ਤੁਸੀਂ ਉਹ ਕਰਾਓਗੇ ਲੋਕਾਂ ਦੇ ਹਿੱਤ 'ਚ?
ਦੇਖੀਏ, ਸਭ ਤੋਂ ਪਹਿਲਾਂ ਤਾਂ ਇੰਪਲੋਇਮੈਂਟ ਜ਼ਰੂਰੀ ਹੈ। ਇੰਪਲੋਇਮੈਂਟ ਲਈ ਸਾਨੂੰ ਜਿਹੜਾ ਆਪਣੇ ਖੇਤਰ ਦੇ ਲੋਕਾਂ 'ਚ, ਜਿਸ ਤਰ੍ਹਾਂ ਹੁਣ ਕਈ ਹੈਗੀਆਂ ਸਟੇਟਾਂ ਜਿਹਦੇ 'ਚ ਸੈਲਫ ਗਰੁੱਪ ਬਣਾਏ ਹੋਏ ਨੇ, ਵੀਮੈਂਸ ਦੇ ਵੀ ਸੈਲਫ ਗਰੁੱਪ ਬਣੇ ਹੋਏ ਹੈ, ਫਾਈਨਾਂਸ ਗਵਰਨਮੈਂਟ ਕਰਦੀ ਹੈ ਤਾਂ ਕਿ ਉਹ ਆਪ ਆਪਣਾ ਰੋਜ਼ਗਾਰ, ਕਈ ਕਈ ਤਰ੍ਹਾਂ ਦੇ ਰੋਜ਼ਗਾਰ ਹੈ ਜਿਹੜੇ ਅਸੀਂ ਤਿਆਰ ਕਰ ਸਕਦੇ ਹਾਂ, ਜਿਹੜੇ ਇਮੀਡੀਏਟ ਉਹਨੂੰ ਰਿਲੀਫ ਦੇ, ਜਿਸ ਤਰ੍ਹਾਂ ਮੁਦਰਾ ਯੋਜਨਾ ਹੈਗੀ ਹੈ, ਮੁਦਰਾ ਯੋਜਨਾ ਦਾ ਪੈਸਾ ਆਉਂਦਾ ਹੈ, ਉਹ ਯੂਥ ਦੇ ਇੰਪਲੋਇਮੈਂਟ ਲਈ ਉਹਨਾਂ ਨੇ ਸਰਕਾਰ ਨੇ ਦਿੱਤਾ ਹੈ। ਕਈ ਯੋਜਨਾਵਾਂ ਜਿਹੜੀਆਂ ਸਰਕਾਰ ਦੀਆਂ ਆਈਆਂ, ਜਿਹੜੀਆਂ ਧਰਾਤਲ ਤੇ ਪਹੁੰਚਦੀਆਂ ਹੀ ਨਹੀਂ, ਕਿਉਂਕਿ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ, ਕਿਉਂਕਿ ਲੋਕਾਂ ਨੂੰ ਫ੍ਰੀ ਬੀਜ ਦੇ ਵਿੱਚ ਇੰਨਾ ਉਲਝਾ ਰੱਖਿਆ ਹੈ। ਹੁਣ ਕੋਈ ਵੀ ਯੋਜਨਾ ਅਗਰ ਸਰਕਾਰ ਦੀ ਆਉਂਦੀ ਹੈ, ਉਸ ਜਨਤਾ ਤੱਕ ਅਗਰ ਉਹ ਪਹੁੰਚ ਜਾਏਗੀ ਤਾਂ ਬਹੁਤ ਫਾਇਦਾ ਲੋਕਾਂ ਦਾ, ਉਹਦੇ ਨਾਲ ਹੀ ਬਹੁਤ ਫਾਇਦਾ ਹੋ ਜਾਏਗਾ।
ਤੁਸੀਂ ਦੇਖ ਰਹੇ ਹੋ ਕਿ ਆਏ ਦਿਨ ਖਬਰਾਂ 'ਚ ਵੀ ਤੁਸੀਂ ਸੁਣਦੇ ਹੋਵੋਗੇ ਕਿ ਭਾਜਪਾ ਦੇ ਵਿੱਚ ਆਏ ਦਿਨ ਕੋਈ ਆਮ ਆਦਮੀ ਪਾਰਟੀ ਦੇ ਲੀਡਰ ਸ਼ਾਮਿਲ ਹੋ ਰਹੇ ਨੇ, ਕੋਈ ਵਿਧਾਇਕ ਆਮ ਆਦਮੀ ਪਾਰਟੀ ਦੇ ਜਾਂ ਫਿਰ ਕਾਂਗਰਸ ਦੇ ਸ਼ਾਮਿਲ ਹੋ ਰਹੇ ਨੇ, ਜਾਂ ਫਿਰ ਜਿਹੜੇ ਫਾਰਮਰ ਕੈਬਨਿਟ ਮਿਨਿਸਟਰ ਨੇ ਉਹ ਸ਼ਾਮਿਲ ਹੋ ਰਹੇ ਨੇ। ਤੇ ਇਸ ਬਾਰੇ ਤੁਹਾਡੀ ਕੀ ਰਾਏ ਹੈ ਕਿ ਭਾਜਪਾ ਦਿਨੋਂ ਦਿਨ ਸਟਰੋਂਗ ਹੁੰਦੀ ਜਾ ਰਹੀ ਹੈ ਜਾਂ ਆਪਣੇ ਪੱਖ 'ਚ ਕਰਦੀ ਹੋਈ ਨਜ਼ਰ ਆ ਰਹੀ ਹੈ ਜਾਂ ਬਾਕੀ ਪਾਰਟੀਆਂ ਨੂੰ ਖੋਖਲਾ ਕਰਦੀ ਹੋਈ ਨਜ਼ਰ ਆ ਰਹੀ ਹੈ?
ਦੇਖੀਏ, ਇਹ ਤਾਂ ਸ਼ੁਰੂ ਤੋਂ ਰਿਹਾ ਹੈ, ਡੁੱਬਦੇ ਜਹਾਜ਼ 'ਚ ਸਭ ਤੋਂ ਪਹਿਲਾਂ ਲੋਕ ਛਾਲ ਮਾਰਦੇ। ਜਿਨ੍ਹਾਂ ਪਾਰਟੀ 'ਚ ਲੋਕ ਆ ਰਹੇ ਨੇ, ਉਹਨਾਂ ਪਾਰਟੀਆਂ 'ਚ ਇਹਨਾਂ ਦਾ ਸਨਮਾਨ ਨਹੀਂ ਉਹਨਾਂ ਨੂੰ ਮਿਲਿਆ, ਉਹ ਇੱਧਰ ਆ ਰਹੇ ਨੇ। ਜਿਨ੍ਹਾਂ ਨੇ ਉਹਨਾਂ ਨੇ ਬਾਹਰ ਛੱਡ ਤੇ, ਉਹ ਇੱਧਰ ਆ ਰਹੇ ਨੇ। ਜਾਂ ਉਹ ਦੇਖਦੇ ਵੀ ਹੁਣ ਜਿਹੜੀ ਮੌਜੂਦਾ ਸਰਕਾਰ ਆ ਰਹੀ ਹੈ, ਇਹਦੇ ਖਿਲਾਫ ਅਸੀਂ ਟੱਕਰ ਦੇ ਕੇ ਐਮਪੀ ਨਹੀਂ ਬਣ ਸਕਦੇ, ਉਹ ਇੱਧਰ ਆ ਰਹੇ ਨੇ। ਔਰ ਉਹੀ ਲੋਕ ਇੱਥੇ ਆ ਕੇ ਕਰ ਰਹੇ ਆ। ਅਸੀਂ ਬਚਪਨ 'ਚ ਸਾਰਿਆਂ ਨੇ ਸ਼ਾਇਦ ਸੁਣੀ ਹੋਊਗੀ ਕਹਾਣੀ ਕਿ ਇੱਕ ਭਰੀ ਟੋਕਰੀ ਦੇ ਵਿੱਚ ਅਗਰ ਇੱਕ ਖਰਾਬ ਸੇਬ ਪਾ ਦਿਓ ਤਾਂ ਪੂਰੀ ਟੋਕਰੀ ਨੂੰ ਗੰਦਾ ਕਰ ਦਿੰਦਾ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਵੀ ਉਹੀ ਟੋਕਰੀ ਬਣ ਕੇ, ਕਿਉਂਕਿ ਇਹ ਬਹੁਤ ਅੱਛੀ ਫੁਲਵਾਰੀ ਸੀਗੀ, ਲੇਕਿਨ ਹੁਣ ਬਾਹਰ ਦੇ ਜਿੰਨੇ ਵੀ ਦਾਗੀ ਫਲ ਇੱਥੇ ਆ ਰਹੇ ਨੇ, ਇਹ ਆਉਣ ਵਾਲੇ ਟਾਈਮ 'ਚ ਸਾਰੀ ਟੋਕਰੀ ਹੀ ਦੂਸ਼ਿਤ ਤੁਹਾਨੂੰ ਮਿਲੇਗੀ। ਇਹ ਕੁੰਬਾ ਨਹੀਂ ਵੱਧ ਰਿਹਾ, ਇਹ ਮਤਲਬ ਸਮੂਲ ਨਾਸ਼ ਦੀ ਤਰਫ ਵੱਧ ਰਿਹਾ।
ਮੈਂ ਇਹੀ ਕਹਿਣਾ ਚਾਹੁੰਦਾ।
ਜਿਹੜੇ ਕਾਂਗਰਸ ਦੇ ਵਿਧਾਇਕ ਜਾਂ ਫਾਰਮਰ ਕੈਬਨਿਟ ਮਿਨਿਸਟਰ ਭਾਜਪਾ ਦੇ ਬਾਰੇ ਬੋਲਦੇ ਸੀ ਖੁੱਲ੍ਹ ਕੇ, ਬੇਬਾਕ ਤਰੀਕੇ ਦੇ ਨਾਲ, ਹਮੇਸ਼ਾ ਵਿਵਾਦਾਂ ਦੇ ਵਿੱਚ ਵੀ ਕਈ ਘਿਰੇ ਰਹਿੰਦੇ ਹੁੰਦੇ ਸੀਗੇ, ਤੇ ਉਹੀ ਹੁਣ ਭਾਜਪਾ ਦੇ ਵਿੱਚ ਸ਼ਾਮਲ ਹੋ ਰਹੇ, ਭਾਜਪਾ ਜੁਆਇਨ ਵੀ ਕਰ ਰਹੀ ਉਹਨਾਂ ਨੂੰ? ਮੇਰਾ ਸਵਾਲ ਇਹ ਹੈ।
ਅੱਜ ਮੈਡਮ, ਕਿਤੇ ਨਾ ਕਿਤੇ ਨਾ ਦੇਖੋ, ਅਸੀਂ ਵੀ ਉਸੇ ਉਸੇ ਪੀੜਾ ਤੋਂ ਨਿਕਲੇ ਹੋਏ। ਅੱਜ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਆਈਡੀਓਲੋਜੀ ਹੈ ਨਾ, ਉਹ ਖਤਮ ਹੁੰਦੀ ਨਜ਼ਰ ਆ ਰਹੀ। ਜਿਹੜੀ ਸਰਵਪ੍ਰਥਮ ਦੀ ਆਈਡੀਓਲੋਜੀ ਸੀ ਨਾ, ਉਹ ਖਤਮ ਹੁੰਦੀ ਨਜ਼ਰ ਆ ਰਹੀ। ਅੱਜ ਉਹ ਲੋਕ ਜਿਹੜੇ ਪਰਿਵਾਰ ਨੂੰ ਡਿਫੈਂਡ ਕਰਨ ਦੇ ਚੱਕਰ 'ਚ ਦੇਸ਼ ਨੂੰ ਵੀ ਗਾਲ ਕੱਢ ਦਿੰਦੇ ਸੀਗੇ, ਦੇਸ਼ ਦਾ ਵੀ ਅਪਮਾਨ ਕਰ ਦਿੰਦੇ ਸੀਗੇ, ਜਿਹੜੇ ਦੇਸ਼ ਦੇ ਟੁਕੜੇ ਹੋਣ ਵਾਲੀ ਗੈਂਗ ਸੀ, ਉਹਨਾਂ ਨਾਲ ਖੜੇ ਹੁੰਦੇ ਸੀਗੇ, ਅੱਜ ਉਹ ਪਾਰਟੀ ਦੇ ਲੋਕ ਭਾਰਤੀ ਜਨਤਾ ਪਾਰਟੀ 'ਚ ਆ ਰਹੇ, ਉਸ ਪਾਰਟੀ ਦੇ ਵਿੱਚ ਜਿਹਦੇ ਵਿੱਚ ਸਰਵਪ੍ਰਥਮ ਰਾਸ਼ਟਰ ਦੀ ਨੀਤੀ ਰਹੀ ਕਿ ਰਾਸ਼ਟਰ ਸਰਵਪ੍ਰਥਮ ਹੈ, ਪਰਿਵਾਰ ਕੋਈ ਮਾਇਨੇ ਨਹੀਂ ਰੱਖਦਾ, ਉਸ ਤੋਂ ਬਾਅਦ ਦਲ ਹੈ, ਉਸ ਤੋਂ ਬਾਅਦ ਵਿਅਕਤੀ ਹੈ। ਅੱਜ ਉਸ ਪਾਰਟੀ ਤੁਸੀਂ ਦੇਖ ਲਓ ਕੀ ਹਾਲ ਕਰ ਦਿੱਤੀ ਪਾਰਟੀ ਨੇ, ਕਿਉਂਕਿ ਆਈਡੀਓਲੋਜੀ ਇਤਨੀ ਖਰਾਬ ਹੁੰਦੀ ਹੈ। ਸਾਡਾ ਸੰਗਠਨ, ਪੰਜਾਬ ਦਾ ਸੰਗਠਨ ਜਿਹੜਾ ਹੈ, ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਸਾਡੇ ਪੰਜਾਬ ਦੇ ਸੰਗਠਨ ਦੇ ਵਿੱਚ ਸਾਨੂੰ ਆਪਣੇ ਸਟੇਟ ਦੇ ਪ੍ਰੈਜ਼ੀਡੈਂਟ ਵੀ ਨਹੀਂ ਮਿਲੇ। ਸਾਨੂੰ ਆਪਣੇ ਸਟੇਟ ਦੇ ਸੰਗਠਨ ਦੀ ਇਤਨੀ ਬੁਰੀ ਹਾਲਤ ਜਿਹੜੀ ਹੈ ਅੱਜ ਦੇ ਟਾਈਮ 'ਚ ਹੋ ਚੁੱਕੀ ਹੈ। ਸਾਨੂੰ ਖੁਸ਼ੀ ਨਹੀਂ ਹੋ ਰਹੀ ਕਿ ਅਸੀਂ ਆਜ਼ਾਦ ਖੜੇ ਹਾਂ, ਸਾਨੂੰ ਦੁੱਖ ਹੈ। ਬੇਸ਼ੱਕ ਭਾਰਤੀ ਜਨਤਾ ਪਾਰਟੀ ਸ਼ਾਇਦ ਅੱਜ ਕੁਝ ਹੋਰ ਸੋਚੇ ਕਿ ਕਿਉਂ ਬਾਹਰ ਜਾ ਰਹੇ, ਕਿ ਗੱਲ ਕਰ ਰਹੇ, ਕਿਉਂ ਟੀਵੀ ਤੇ ਆ ਕੇ ਗੱਲ ਕਰ ਰਹੇ। ਅੱਜ ਸਾਨੂੰ ਦੁੱਖ ਹੈ, ਇਸ ਲਈ ਅਸੀਂ ਅਲੱਗ ਹਾਂ। ਅਸੀਂ ਅਗਰ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਹੁੰਦੇ ਸੀ, ਕਿਸੇ ਹੋਰ ਪਾਰਟੀ 'ਚ ਹੁੰਦੇ।
ਲੋਕ ਸਭਾ ਦੀ ਜਿਹੜੀ ਸੀਟ ਹੈ ਗੁਰਦਾਸਪੁਰ ਤੋਂ, ਉਹ ਦਿਨੇਸ਼ ਸਿੰਘ ਬੱਬੂ ਹੋਰਾਂ ਨੂੰ ਮਿਲੀ ਹੈ। ਲੱਗਦਾ ਤੁਹਾਨੂੰ ਤੁਸੀਂ ਟੱਕਰ ਦੋਗੇ? ਨਾਲ ਲੱਗਦਾ ਤੁਹਾਨੂੰ ਕਿ ਸਹੀ ਭਾਜਪਾ ਦਾ ਫੈਸਲਾ ਸੀਗਾ ਉਹਨਾਂ ਨੂੰ ਟਿਕਟ ਦੇਣਾ?
ਮੈਂ ਤੁਹਾਨੂੰ ਜਿਸ ਤਰ੍ਹਾਂ ਮੈਂ ਜੀ ਪਹਿਲੇ ਵੀ ਕਿਹਾ, ਸਾਡਾ ਮਕਸਦ ਕਿਸੇ ਦੀ ਲੜਾਈ ਨਹੀਂ ਹੈ। ਸਾਡਾ ਮਕਸਦ ਸਿਰਫ ਫੋਕਸ ਵਿਕਾਸ ਹੈ। ਅਸੀਂ ਸਿਰਫ ਵਿਕਾਸ ਨੂੰ, ਇਹ ਪਬਲਿਕ ਨੇ, ਅਸੀਂ ਬਿਗ ਜ਼ੀਰੋ ਹਾਂ। ਅਸੀਂ ਉਹਨਾਂ ਨੂੰ ਨਹੀਂ, ਉਹ ਆਪਣੇ ਆਪ ਨੂੰ ਸਮਝਦੇ ਹੋਣਗੇ ਲੱਖਾਂ ਹਜ਼ਾਰਾਂ ਦੀ ਅਕਾਊਂਟਿੰਗ ਦੇ ਵਿੱਚ ਸਮਝਦੇ ਹੋ, ਅਸੀਂ ਜ਼ੀਰੋ ਹਾਂ। ਅਸੀਂ ਜ਼ੀਰੋ ਲੈ ਕੇ ਚੱਲੇ ਹਾਂ ਔਰ ਆਪਣੇ ਆਪ ਨੂੰ ਜ਼ੀਰੋ ਹੀ ਸਮਝਦੇ ਹਾਂ। ਹੁਣ ਜਨਤਾ ਨੇ ਸਾਡੇ ਨਾਲ ਜ਼ੀਰੋ ਦੇ ਨਾਲ ਕਿੰਨੇ ਜ਼ੀਰੋ ਲਾਣੇ ਹੈ, ਇੱਕ ਲਾਣਾ ਅੱਗੇ, ਦੋ ਲਾਣਾ ਅੱਗੇ, ਉਹ ਜਨਤਾ ਦੇਖੇਗੀ। ਕੋਈ ਵੀ ਆਦਮੀ ਉਮੀਦਵਾਰ ਵੱਡਾ ਛੋਟਾ ਨਹੀਂ ਹੁੰਦਾ, ਲੇਕਿਨ ਲੋਕਾਂ ਦੇ ਵਿੱਚ ਇਹ ਸੋਚ ਆਉਣਾ ਜ਼ਰੂਰੀ ਹੈ ਕਿ ਅਸੀਂ ਕਿਹੜਾ ਉਮੀਦਵਾਰ ਉਹਨਾਂ ਲਈ ਅੱਛਾ ਹੈ, ਕਿਹੜਾ ਉਮੀਦਵਾਰ ਨਹੀਂ ਹੈ। ਅਗਰ ਫ੍ਰੀਬੀਜ਼ ਦੇ ਨਾਲ ਹੀ ਉਮੀਦਵਾਰ ਤੈਅ ਹੋਣਗੇ ਤਾਂ ਫਿਰ ਇਹ ਮੈਨੂੰ ਲੱਗਦਾ ਨਹੀਂ ਕਿ ਦੇਸ਼ ਦਾ ਕੁਝ ਆਪਣੀ ਕਨਸਟੀਟਿਊਸ਼ਨ
ਠੀਕ ਹੈ ਸੰਜੀਵ ਜੀ, ਤੁਸੀਂ ਸਾਡੇ ਟੈਲੀਵਿਜ਼ਨ ਤੇ ਬਹੁਤ ਸਾਰੇ ਦਾਅਵੇ ਕੀਤੇ ਨੇ ਅਜਿਹੇ ਕਿ ਜੇਕਰ ਤੁਸੀਂ ਜਿੱਤਦੇ ਹੋ ਤਾਂ ਤੁਸੀਂ EMPLOYMENT ਬਾਰੇ ਸੋਚੋਗੇ, ਯੂਥ ਦੇ ਬਾਰੇ ਸੋਚੋਗੇ, ਨਸ਼ੇ ਦੇ ਬਾਰੇ, ਤੁਸੀਂ ਨਸ਼ਾ ਖਤਮ ਕਰੋਗੇ, ਨਸ਼ਾ ਮੁਕਤ ਪੰਜਾਬ ਬਣਾਓਗੇ, ਆਪਣੀ ਇਵਨ ਬੈਲਟ ਜਿਹੜੀ ਹੈ ਸਾਰੀ ਬਣਾਓਗੇ। ਖੈਰ, ਸਾਡੇ ਨਾਲ ਕਾਫੀ ਦਰਸ਼ਕ ਜੁੜੇ ਨੇ, ਤੁਸੀਂ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਥਰੂ ਕਿ ਤੁਹਾਨੂੰ ਹੀ ਵੋਟ ਕਿਉਂ ਪਾਉਣ ਉਹ, ਕੀ ਕਰਨਾ ਚਾਹੁੰਦੇ ਹੋ ਤੁਸੀਂ ਜਨਤਾ ਦੇ ਲਈ? ਤੁਹਾਡੇ ਨਾਲ ਦਰਸ਼ਕ ਜੁੜੇ ਨੇ, ਜਨਤਾ ਵੀ ਜਾਣਨਾ ਚਾਹੁੰਦੀ ਹੈ।
ਦੇਖੀਏ, ਮੇਰਾ ਸਭ ਤੋਂ ਪਹਿਲਾਂ ਤਾਂ ਮੈਂ ਜਨਤਾ ਨੂੰ ਇਹ ਦੱਸਣਾ ਚਾਹੁੰਦਾ, ਅੱਜ ਮੈਂ ਇੱਕ ਬਿਗ ਜ਼ੀਰੋ ਹੈ, ਇੱਕ ਛੋਟੀ ਪਹਿਚਾਨ ਹੈ, ਕੋਈ ਮੇਰੀ ਪਹਿਚਾਨ ਨਹੀਂ ਹੈਗੀ, ਲੇਕਿਨ ਮੈਂ ਤੁਹਾਨੂੰ ਵਾਅਦਾ ਦੇ ਸਕਦਾ ਕਿ ਅਗਰ ਤੁਸੀਂ ਮੇਰੇ ਤੇ ਭਰੋਸਾ ਰੱਖੋਗੇ, ਮੈਨੂੰ ਵਿਸ਼ਵਾਸ, ਮੈਂ ਵਾਅਦਾ ਨਹੀਂ ਕਰਾਂਗਾ, ਤੁਹਾਨੂੰ ਵਿਸ਼ਵਾਸ ਦਵਾਵਾਂਗਾ, ਕਿਉਂਕਿ ਵਿਸ਼ਵਾਸ ਦਾ ਸੂਤਰ ਇੱਕ ਵਾਰ ਟੁੱਟੇ ਦੁਬਾਰਾ ਜੁੜਦਾ ਨਹੀਂ ਹੈ। ਉਹ ਇੱਕ ਇੱਕ ਕੰਮ ਜਿਹੜੇ ਮੇਰੇ ਗੁਰਦਾਸਪੁਰ ਦੇ ਸਾਡੇ ਹਲਕੇ ਦੇ ਲਈ ਹੈ, ਚਾਹੇ ਉਹ ਮੇਰੀ ਭੈਣਾਂ ਦਾ ਹੋਵੇ, ਚਾਹੇ ਯੂਥ ਦਾ ਹੋਵੇ, ਚਾਹੇ ਕਿਸਾਨ ਦਾ ਹੋਵੇ, ਹਰ ਵਰਗ ਦਾ, ਸਮਰਸਤ ਭਾਵ ਨਾਲ ਹਰ ਵਰਗ ਦਾ। ਮੈਂ ਇੱਥੋਂ ਤੱਕ ਕਹਿਣਾ ਚਾਹੁੰਦਾ ਕਿ ਜਦੋਂ ਇੱਕ ਵਾਰੀ ਆਦਮੀ ਜਿੱਤ ਜਾਏ, ਉਹ ਰਾਜਨੀਤੀ ਦੀ ਬਾਉਂਡਰੀ ਕ੍ਰਾਸ ਕਰਕੇ ਹਰ ਇੱਕ ਨੂੰ ਅਪਣਾਏ। ਉਹ 16 ਲੱਖ ਦੀ ਆਬਾਦੀ ਦੇ ਵਿੱਚ ਅਗਰ ਕਨਸਟੀਟਿਊਸ਼ਨ ਹੈਗਾ, ਸਾਡੀ ਆਪਣੀ ਕਨਸਟੀਟਿਊਂਸੀ ਹੈਗੀ ਹੈ, ਜਦੋਂ ਇਲੈਕਸ਼ਨ ਜਦੋਂ ਹੁੰਦਾ, ਚੁਣਾਵ ਹੁੰਦਾ, ਇੱਕ ਅਲੱਗ ਮਾਹੌਲ ਹੁੰਦਾ। ਜਦੋਂ ਜਿੱਤ ਕੇ ਜਾਓ ਤਾਂ ਪੂਰੀ ਕਨਸਟੀਟਿਊਂਸੀ ਨੂੰ ਆਪਣਾ ਮੰਨੋ। ਉਹਦੇ ਲਈ ਅਸੀਂ ਸਮਰਸਤ ਭਾਵ ਨਾਲ ਹਰ ਇੱਕ ਵਿਅਕਤੀ ਦਾ ਜੋ ਉਹਨਾਂ ਲਈ ਠੀਕ ਹੋ ਸਕਦਾ ਹੈ, ਉਹਨਾਂ ਲਈ ਕਰਾਂਗੇ। ਯੂਥ ਲਈ, ਜੋ ਅੱਜ ਸਾਡਾ ਯੂਥ ਦਿਸ਼ਾਹੀਨ ਚੱਲ ਰਿਹਾ ਹੈ, ਚਾਹੇ ਉਹ ਅਸੀਂ ਦੇਖ ਰਹੇ ਹਾਂ ਆਏ ਦਿਨ ਜੋ ਵੀ ਸਾਡੇ ਸਾਹਮਣੇ ਆ ਰਿਹਾ, ਜਿੰਨੀ ਵੀ ਘਟਨਾਵਾਂ ਆ ਰਹੀਆਂ, ਹਰ ਇੱਕ ਨੂੰ ਸਸ਼ਕਤ ਕਰਾਂਗੇ, ਹਰ ਇੱਕ ਨੂੰ ਮਜ਼ਬੂਤ ਕਰਾਂਗੇ, ਹਰ ਇੱਕ ਲਈ ਕਾਰਜ ਕਰਾਂਗੇ।
ਖੈਰ, ਅੱਜ ਦੇ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਮੇਰੇ ਨਾਲ ਆਪਕਾ ਨੇਤਾ ਕੈਸਾ ਹੋ ਵਿਸ਼ੇਸ਼ ਸਾਡਾ ਕਾਰਜਕ੍ਰਮ। ਖੈਰ, ਸਾਨੂੰ ਕਮੈਂਟ ਬਾਕਸ 'ਚ ਕਮੈਂਟ ਵੀ ਕਰਕੇ ਦੱਸਿਓ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਇੰਟਰਵਿਊ। ਖੈਰ, ਅੱਜ ਦੇ ਲਈ ਇੰਨਾ ਹੀ। ਅਗਲੀ ਵਾਰ ਫਿਰ ਕਿਸੇ ਖਾਸ ਗੈਸਟ ਦੇ ਨਾਲ ਤੁਹਾਡੀ ਮੁਲਾਕਾਤ ਜਲਦੀ ਹੀ ਕਰਵਾਵਾਂਗੇ। ਦਿਓ ਮੈਨੂੰ ਇਜਾਜ਼ਤ, ਨਮਸਕਾਰ।